ਉਹ ਕੰਮ ਕਰਨ ਲੱਗੀ ਹੈ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਣੇ YouTube channel proud punjab pb13 ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੇ ਨਵੇਂ ਬਲੌਗ ਵਿੱਚ ਪਟਿਆਲੇ ਵਿਖੇ ਪਹੁੰਚੇ ਹੋਏ ਹਾਂ, ਤੁਹਾਨੂੰ ਪਤਾ ਹੀ ਹੈਗਾ। ਤੇ ਬਾਕੀ ਇੱਥੇ ਦਾ ਇੱਕ baradari bagh ਆ, ਜੋ ਕਿ ਬਹੁਤ ਹੀ ਵੱਡਾ ਤੇ ਖੁੱਲ੍ਹਾ ਹਵਾਦਾਰ ਹੈਗਾ। ਤੁਹਾਨੂੰ ਪੂਰਾ ਇੱਥੋਂ ਦਾ ਦਿਖਾਉਣੇ ਆ ਫਿਰ ਆਪਾਂ baradari bagh.
ਪਾਰਕ ਆ ਯਾਰ,
ਇਹ ਬਾਗ ਜੀ ਬਹੁਤ ਹੀ ਜ਼ਿਆਦਾ ਸੁੰਦਰ ਬਣਿਆ ਹੋਇਆ ਤੇ ਬਹੁਤ ਵੱਡਾ ਬਣਿਆ ਹੋਇਆ ਹੈਗਾ।
ਉਹ ਮੈਨੂੰ ਲੱਗਦਾ
ਬਾਕੀ ਇਸ ਬਾਗ ਦੀ ਲੋਕੇਸ਼ਨ ਆ, ਜਦੋਂ ਤੁਸੀਂ ਕਾਲੀ ਮਾਤਾ ਮੰਦਿਰ ਪਟਿਆਲੇ ਵਿਖੇ ਆਵੋਗੇ ਤਾਂ ਕਾਲੀ ਮਾਤਾ ਦੇ ਮੰਦਿਰ ਦੇ ਬਿਲਕੁਲ ਬੈਕ ਸਾਈਡ 'ਤੇ ਇਹ baradari bagh ਬਣਿਆ ਹੋਇਆ ਹੈਗਾ।
ਕਿਲੇ।
ਇੱਥੇ ਬੱਚਿਆਂ ਦੇ ਲਈ ਝੂਲੇ ਵੀ ਲੱਗੇ ਹੋਏ ਨੇ, ਕੰਟੀਨ ਵੀ ਬਣੀ ਹੋਈ ਹੈ ਅਤੇ ਬਾਕੀ ਥੋੜ੍ਹੀਆਂ ਬਹੁਤੀਆਂ ਮੂਰਤੀਆਂ ਵੀ ਬਣੀਆਂ ਹੋਈਆਂ। ਤੁਸੀਂ ਇੱਕ ਮੂਰਤੀ ਵੇਖ ਸਕਦੇ ਹੋਗੇ। ਬਾਕੀ ਜੀ ਜੇਕਰ ਤੁਸੀਂ ਘੁੰਮ ਫਿਰ ਕੇ ਬਹੁਤ ਹੀ ਜ਼ਿਆਦਾ ਥੱਕ ਜਾਂਦੇ ਹੋ ਤਾਂ ਬੈਠਣ ਦੇ ਲਈ, ਆਰਾਮ ਕਰਨ ਦੇ ਲਈ ਥਾਂ ਥਾਂ 'ਤੇ ਕੁਰਸੀਆਂ ਲਾਈਆਂ ਹੋਈਆਂ ਨੇ। ਤੁਸੀਂ ਉਹਨਾਂ ਕੁਰਸੀਆਂ 'ਤੇ ਬੈਠ ਕੇ ਆਰਾਮ ਕਰ ਸਕਦੇ ਹੋ। ਅਤੇ ਬਾਕੀ ਤੁਸੀਂ ਆਹ ਪੁਰਾਣੀ ਮੂਰਤੀ ਵੇਖ ਰਹੇ ਹੋ, ਇਹ ਜਦੋਂ ਤੁਸੀਂ ਗੂਗਲ 'ਤੇ ਵੀ ਇਹੀ ਮੂਰਤੀ ਵੇਖੋਗੇ ਜਦੋਂ ਤੁਸੀਂ baradari bagh ਬਾਰੇ ਸਰਚ ਕਰਨਾ ਹੋਊਗਾ।
ਮੈਂ ਕਹਿੰਦਾ ਆਪਾਂ ਤੁਰਕੀ ਚੱਲਦੇ ਆ ਯਾਰ।
ਬਹੁਤ ਸੋਹਣਾ ਇਹ ਬਾਗ ਬਣਿਆ ਹੋਇਆ ਹੈਗਾ। ਇੱਥੇ ਅਲੱਗ-ਅਲੱਗ ਪ੍ਰਕਾਰ ਦੇ ਦਰਖਤ ਲੱਗੇ ਹੋਏ ਨੇ। ਦੂਰੋਂ ਦੂਰੋਂ ਜੀ ਲੋਕ ਇਸ ਬਾਗ ਵਿੱਚ ਆਉਂਦੇ ਨੇ ਘੁੰਮਣ ਫਿਰਨ ਲਈ। ਬਾਕੀ ਇੱਕ ਇਸ ਬਾਗ ਦੇ ਨਾਲ ਇੱਕ ਹੋਰ ਰੌਕ ਗਾਰਡਨ ਵੀ ਆ, ਤੁਹਾਨੂੰ ਆਪਾਂ ਰੌਕ ਗਾਰਡਨ ਦੇ ਵਿੱਚ ਵੀ ਲੈ ਕੇ ਚੱਲਾਂਗੇ।
Head southeast.
ਇਸ ਬਾਗ ਵਿੱਚ ਹੀ ਤੁਹਾਨੂੰ ਖਾਣ ਪੀਣ ਦੀ ਅਤੇ ਜਲ ਪਾਣੀ ਦੀ ਸਭ ਸਹੂਲਤ ਮੁਹੱਈਆ ਕਰਵਾਈ ਜਾਂਦੀ ਆ। ਤੁਸੀਂ ਕੋਈ ਵੀ ਚੀਜ਼ ਜੇਕਰ ਖਾਣੀ ਚਾਹੁੰਦੇ ਹੋ ਤਾਂ ਤੁਸੀਂ ਖਾ ਵੀ ਸਕਦੇ ਹੋ। ਦਰੱਖਤ ਦੇਖ ਸਕਦੇ ਹੋ ਤੁਸੀਂ, ਕਿੰਨੇ ਸੰਘਣੇ ਨੇ ਦਰੱਖਤ ਨੇ। ਇਹ ਇੱਥੋਂ ਦਾ ਹੀ ਆ ਬੋਰਡ ਲਿਖਿਆ ਹੋਇਆ, ਤੁਸੀਂ ਬੋਰਡ 'ਤੇ ਜਾਣਕਾਰੀ ਪੜ੍ਹ ਸਕਦੇ ਹੋ ਇਸ ਬਾਗ ਵਿੱਚ ਕੀ ਕੀ ਦੇਖਣ ਨੂੰ ਆ। ਬਾਕੀ ਜੇ ਤੁਹਾਨੂੰ ਆਪਣਾ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇ ਤਾਂ ਆਪਣੇ ਬਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਅਤੇ ਜਿਹੜੇ ਵੀਰ ਭੈਣ ਆਪਣੇ ਚੈਨਲ 'ਤੇ ਪਹਿਲੀ ਵਾਰ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣ ਤਾਂ ਜੋ ਤੁਹਾਡੇ ਤੱਕ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਹੁੰਚ ਸਕੇ।